ਤਰਨਤਾਰਨ ਵਿੱਚ ਲਗਾਤਾਰ ਹੋ ਰਹੀਆਂ ਵਾਰਦਾਤਾਂ ਤੋਂ ਸ਼ਹਿਰ ਵਾਸੀਆਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਮਹੱਲਾ ਟਾਕ ਕਛੱਤਰੀ 'ਚ ਦੇਰ ਸ਼ਾਮ ਅਣਪਛਾਤੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ ਇੱਕ ਪੱਚੀ ਸਾਲ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਪਰਿਵਾਰ ਦੇ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਕਰਿਆਨੇ ਦੀ ਦੁਕਾਨ ਕਰਦਾ ਸੀ ਅਤੇ ਮੁਹੱਲੇ 'ਚ ਤਿੰਨ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਏ ਅਤੇ ਉਹਨਾਂ ਵੱਲੋਂ ਪਿਸਤੌਲ ਨਾਲ ਹਮਲਾ ਕਰਦਿਆਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਵਾਲੇ ਹੁਣ ਇਨਸਾਫ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ।
ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ ਨੂੰ?
ਇਹ ਮੇਰਾ ਬੱਚਾ ਗਿਆ ਗਿਆ ਸੀ ਥੋੜ੍ਹਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਧਰੋਂ ਆਇਆ ਜੀ, ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਤਾ ਗੋਲੀਆਂ ਮਾਰ ਕੇ ਗਿਆ ਵਾ।
ਹੂੰ।
ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ, ਉੱਥੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕਿੰਨੀ ਕੀ ਨਾਂ ਤੇ ਉਮਰ ਕਿੰਨੀ ਸੀ ਉਹਦੀ?
ਉਮਰ ਪੱਚੀ ਕੁ ਸਾਲ ਹੈ।
ਵਿਆਹਿਆ ਸੀ?
ਨਹੀਂ, ਕੁਆਰਾ ਵਾ ਜੀ।
ਅੱਛਾ।
ਅਜੇ ਤੇ ਇਹੋ ਹੀ ਆ ਮੇਰਾ ਕੋਈ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਕੀ ਲ- ਕੋਈ ਰੰਜਿਸ਼ ਹੈਗੀ ਸੀ ਕੋਈ ਇਹਦੇ ਨਾਲ?
ਪਤਾ ਨਹੀਂ, ਮੈਂ ਤੇ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕਿ ਦੱਸਣਾ।
ਹਾਂ।
ਹੁਣ ਬੱਚੇ ਬੱਚੇ ਬਾ- ਬਾਹਰ ਅੰਦਰ ਜਾਂਦੇ, ਕਿਹੜਾ ਕਿਸੇ ਨੂੰ ਪਤਾ ਵਾ ਵੀ ਕੀ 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 ਦੀ ਲੜਾਈ।
ਹੂੰ।
ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ ਹੁਣ ਇਸ ਵੇਲੇ ਕੀ?
ਮੈਂ ਪੁਲਿਸ ਨਾਲ ਸੂਚਨਾ ਅਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰਾ, ਪਤਾ ਨਹੀਂ ਕਹਿੰਦੇ ਗਏ ਆ ਕਿ ਨਹੀਂ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਹੁਣ
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਪ- ਅੱਧਾ ਪੌਣਾ ਘੰਟਾ ਹੀ ਹੋਇਆ ਜੀ।
ਕੀ ਨਾਂ ਕੀ ਵੀਰ ਦਾ ਨਾਂ ਕੀ ਪੂਰਾ?
ਵਿਨੈ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਗਏ ਹੈ, ਕਿੱਥੇ ਜਾ ਕਿੱਥੇ ਰਿਹਾ ਸੀ?
ਮਹੱਲੇ 'ਚ ਹੀ।
ਅੱਛਾ, ਮਹੱਲੇ 'ਚ ਗੋਲੀ ਮਾਰ ਕੇ।
ਮਹੱਲੇ 'ਚ, ਮਹੱਲਾ ਟਾਂਕ ਛੱਤਰੀ ਆਪਣਾ।
ਕੋਈ ਲੱਗਾ ਪਤਾ ਕਾਹਤੇ ਬੰਦੇ ਆਏ?
ਉਹ ਕਹਿੰਦੇ ਮੋ- ਮੋਟਰਸਾਈਕਲ ਤੇ ਆਏ ਦੋ ਜਣੇ, ਕੋਈ ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ ਜਿੱਦਾਂ ਸ਼ਰੇਆਮ ਹੀ ਇੱਦਾਂ ਧੱਕੇ ਹੋਣ ਡੇ ਤਾਂ ਗੋਲੀਆਂ ਵੱਜਣ ਡੀਆਂ?
ਮੈਂ ਤਾਂ ਆਪ ਮੈਂ ਦੱਸਦਾ ਵੀ ਮੈਂ ਕੀ ਕਰ ਦੱਸ ਕਰ ਦੱਸਾਂ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਮੇਰਾ ਪੁੱਤ ਗਵਾਤਾ ਹੈ। ਹੇ ਰੱਬਾ ਤੇਰਾ ਧੰਨਵਾਦ ਹੋਏ।
ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਆ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾਤ ਹੋਈ ਹੈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਕੀ ਕਾਰਵਾਈ ਸਰ ਹੁਣ ਕਰਨ ਲੱਗੇ?
ਤੇ ਕੀ ਆਪਣੇ
ਇਹ ਕੇਸ ਰਜਿਸਟਰਡ ਕਰਕੇ ਤਫਤੀਸ਼ ਕਰ ਦਿਆਂਗੇ।
ਸਰ, ਮਾਹੌਲ ਦਿਨੋਂ ਦਿਨ।
ਦੋਸ਼ੀ ਕਾਹਤੇ ਆਏ ਸੀ?
ਹਾਂਜੀ, ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।